ਤਾਂ ਲੁਧਿਆਣਾ ਪੱਛਮੀ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਉੱਤੇ ਸਮਰਾਲਾ ਵਿਖੇ ਆਮ ਆਦਮੀ ਪਾਰਟੀ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੀ ਅਗਵਾਈ ਵਿੱਚ ਭਾਰੀ ਗਿਣਤੀ 'ਚ ਸਮਰਥਕਾਂ ਨੇ ਸਮਰਾਲਾ ਦੇ ਮੇਨ ਚੌਕ ਚੌੜੇ ਬਾਜ਼ਾਰ ਦੇ ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾਈ ਹੈ।
ਸਭ ਤੋਂ ਪਹਿਲਾਂ ਦੇਖੋ ਜੀ, ਮੁਬਾਰਕਬਾਦ ਮੈਂ ਦਿੰਦਾ ਅਰੋੜਾ ਸਾਹਿਬ ਨੂੰ ਤੇ ਲੁਧਿਆਣਾ ਵਾਸੀਆਂ ਨੂੰ, ਤੇ ਉਸ ਤੋਂ ਬਾਅਦ ਮੁਬਾਰਕਬਾਦ ਦਿੰਦਾ ਮੈਂ ਸਮਰਾਲੇ ਦੀ ਜਿੰਨੀ ਵੀ ਟੀਮ ਆ, ਸਾਰੇ ਭਰਾਵਾਂ ਨੂੰ, ਕਿਉਂਕਿ ਇਹਨਾਂ ਨੇ ਵੀ ਜਾ ਕੇ ਬੜੀ ਮਿਹਨਤ ਕੀਤੀ ਆ, ਜਿਹੜੀ ਪਾਰਟੀ ਦਾ ਪ੍ਰਚਾਰ ਕੀਤਾ, ਘਰ ਘਰ ਜਿਹੜੇ ਪਾਰਟੀ ਨੇ ਕੰਮ ਕੀਤੇ ਉਹ ਲੋਕਾਂ ਨੂੰ ਦੱਸੇ ਨੇ, ਤੇ ਜਿਹਦਾ ਅੱਜ ਉਹ ਨਤੀਜਾ ਦੇਖਣ ਨੂੰ ਮਿਲਿਆ ਵੀ ਲੁਧਿਆਣਾ ਦੇ ਵਿੱਚ ਇੱਕ ਬਹੁਤ ਹੀ ਵੱਡੇ ਮਾਰਜਨ ਤੇ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਤੇ ਕੇਜਰੀਵਾਲ ਸਾਹਿਬ ਦੀ ਸੋਚ ਨੂੰ ਦੇਖਦੇ ਹੋਏ ਇੱਕ ਵੱਡੀ ਜਿੱਤ ਮਿਲੀ ਆ। ਤੇ ਦੂਜੀ ਮੁਬਾਰਕਬਾਦ ਹੋਰ ਸਾਰਿਆਂ ਨਾਲ ਮੈਂ ਸਾਂਝੀ ਕਰਦਾ, ਜਿਵੇਂ ਤੁਹਾਨੂੰ ਪਤਾ ਗੁਜਰਾਤ ਦੇ ਵਿੱਚ ਵੀ ਇੱਕ ਸੀਟ ਤੇ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਹੋਈ ਆ, ਉਹਦੀ ਮੁਬਾਰਕਬਾਦ ਵੀ ਸਾਰਿਆਂ ਨੂੰ।
ਜਿਵੇਂ ਕਿ ਕਾਂਗਰਸ ਕਰ ਭਾਰਤ ਨੂੰ ਆਸ਼ੂ ਸੀ, ਉਹਨੂੰ ਬਾਰ-ਬਾਰ ਇਲਜ਼ਾਮ ਲਗਾਉਂਦੇ ਰਹੇ ਸੀ ਕਿ ਉਹਦੇ ਰਾਸ਼ਨ ਵੰਡੇ ਗਏ ਨੇ, ਧੱਕਾਸ਼ਾਹੀ ਕੀਤੀ ਗਈ ਹੈ।
ਦੇਖੋ ਜੀ, ਜਵਾਬ ਲੋਕਾਂ ਨੇ ਕਹਿਣ ਦੀ ਗੱਲ ਗਲਤ ਨਹੀਂ, ਧੱਕੇਸ਼ਾਹੀ ਜਿਹੜੀ ਹੈਗੀ ਆ ਪੰਜਾਬ ਦੇ ਲੋਕ ਕਦੇ ਵੀ ਪਸੰਦ ਨਹੀਂ ਕਰਦੇ, ਆਪਾਂ ਨੂੰ ਸਾਰਿਆਂ ਨੂੰ ਪਤਾ ਜਿੱਥੇ ਧੱਕਾ ਹੋਊਗਾ, ਧੱਕੇਸ਼ਾਹੀ ਹੋਊਗੀ, ਉਹਨਾਂ ਬੰਦਿਆਂ ਦਾ ਕਦੇ ਵੀ ਪੰਜਾਬ ਦੇ ਲੋਕ ਸਾਥ ਨਹੀਂ ਦਿੰਦੇ। ਇਹ ਲੋਕਾਂ ਨੇ ਸਾਬਤ ਕਰਤਾ, ਜਿਹੜੀ ਅੱਜ ਦੀ ਵੋਟ ਪਰਸੈਂਟੇਜ ਆ ਜਿਹੜੀ ਅੱਗੇ ਨਾਲੋਂ ਵੀ ਵੱਧ ਵੋਟਾਂ ਦੇ ਜਿੱਤਾ ਕੇ ਸਾਡੇ ਉਮੀਦਵਾਰ ਨੂੰ ਵਿਧਾਨ ਸਭਾ ਦੀ ਪੌੜੀਆਂ ਚਾੜ੍ਹਿਆ, ਇਹ ਉਸੇ ਚੀਜ਼ ਦਾ ਨਤੀਜਾ ਵੀ ਜਿਹੜੇ ਪੰਜਾਬ ਦੇ ਲੋਕ ਨੇ, ਜਾਂ ਖਾਸ ਕਰਕੇ ਮੈਂ ਗੱਲ ਕਰਾਂ ਵੀ ਇਲੈਕਸ਼ਨ ਦਾ ਨਤੀਜਾ ਲੁਧਿਆਣੇ ਦੇ ਲੋਕ ਨੇ ਉਹ ਪਾਰਟੀ ਦੇ ਨਾਲ ਨੇ ਤੇ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਨੇ।
ਦੋ ਹਜ਼ਾਰ ਸਤਾਈ ਦੇ ਵੀ ਇਲੈਕਸ਼ਨ ਆਉਣ ਵਾਲੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੈਮੀਫਾਈਨਲ ਦੇਖ ਲਿਆ ਅੱਜ ਤੁਸੀਂ, ਫਾਈਨਲ ਆਇਆ ਤੇ ਲੋਕਾਂ ਨੇ ਜਿਵੇਂ ਪਿਛਲੀ ਵਾਰ ਜਿਤਾਇਆ ਉਸੇ ਉਤਸ਼ਾਹ ਨਾਲ ਗਾਹਾਂ ਵੀ।
ਅਸੀਂ ਲਗਭਗ ਇੱਕ ਮਹੀਨਾ ਉੱਥੇ ਪ੍ਰਚਾਰ ਕੀਤਾ ਪਾਰਟੀ ਲਈ। ਜਿਹੜੀ ਜਿੱਤ ਆਪਾਂ ਅੱਜ ਦੇਖ ਰਹੇ ਹਾਂ, ਸਾਨੂੰ ਤਾਂ ਉਸ ਦਿਨ ਦਾ ਹੀ ਲੱਗ ਰਿਹਾ ਸੀ। ਜਿੰਨਾ ਕਿ ਸਾਨੂੰ ਲੱਗਿਆ ਸੀਗਾ ਵੀ ਮਤਲਬ ਦਸ ਹਜ਼ਾਰ ਦੀ ਲੀਡ ਅਸੀਂ ਮੰਨ ਕੇ ਚੱਲ ਰਹੇ ਸੀ, ਲਗਭਗ ਉਨਾ ਕੁ ਹੋਇਆ, ਕਿਉਂਕਿ ਲੋਕ ਚਾਹੁੰਦੇ ਸੀਗੇ। ਬਹੁਤ ਹੀ ਨਰਮ ਬੰਦਾ, ਇੱਕ ਚੰਗੇ ਸੁਭਾਅ ਦਾ ਮਾਲਕ ਸੀ, ਤੇ ਦੂਜੇ ਪਾਸੇ ਜਿਹੜਾ ਉਹ ਆਸ਼ੂ ਆ, ਉਹ ਲੋਕਾਂ ਨੂੰ ਮਿੱਧ ਦੇਣ ਦੀਆਂ ਗੱਲਾਂ ਕਰਦਾ ਸੀਗਾ, ਠੀਕ ਹੈ। ਪਰ ਜਿਹੜੇ ਆਪਣੇ ਲੋਕ ਨੇ, ਉਹ ਸ਼ਾਂਤੀ ਪਸੰਦ ਲੋਕ ਨੇ, ਉਹਨਾਂ ਨੇ ਕੰਮ ਦੀ ਰਾਜਨੀਤੀ ਨੂੰ ਚੁਣਿਆ, ਨਾ ਕਿ ਗੁੰਡਾਗਰਦੀ ਨੂੰ। ਤੇ ਤੁਹਾਡੇ ਸਾਹਮਣੇ ਆ ਰਿਜ਼ਲਟ ਬਾਕੀ ਜਿਹੜਾ ਵੀ ਆਇਆ, ਤੇ ਸਾਨੂੰ ਪਹਿਲਾਂ ਤੋਂ ਹੀ ਉਮੀਦ ਸੀਗੀ ਵੀ ਸਾਡੇ ਹੱਕ ਦੇ ਵਿੱਚ ਆਊਗਾ ਇਹ ਸਾਰੇ।
ਦੀ ਜਿੱਤ ਆ ਜੀ, ਸਰਕਾਰ ਵੱਲੋਂ ਤਿੰਨ ਸਾਲ 'ਚ ਕੀਤੇ ਹੋਏ ਕੰਮਾਂ ਦੀ ਜਿੱਤ ਆ। ਲੋਕਾਂ ਨੇ ਉਹਨਾਂ ਕੀਤੇ ਹੋਏ ਕੰਮਾਂ ਤੇ ਮੋਹਰ ਲਾਈ ਆ ਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਤੇ ਮੋਹਰ ਲਾਈ ਆ।
ਜਿਵੇਂ ਦੇਖਣ ਨੂੰ ਮਿਲਦਾ ਸੀ ਕਾਂਗਰਸ ਦਾ ਵਿਰੋਧੀ ਪਾਰਟੀਆਂ ਵੱਲੋਂ ਵੱਡੇ ਵੱਡੇ ਇਲਜ਼ਾਮ ਲਗਾਏ ਜਾਂਦੇ ਸੀ ਕਿ ਇਸ ਵਾਰ ਧੱਕਾਸ਼ਾਹੀ ਕੀਤੀ ਜਾਵੇਗੀ ਸਰਕਾਰ ਵੱਲੋਂ, ਤੇ ਹੋ ਰਹੀ ਸੀ।
ਦੇਖੋ ਜੀ, ਇਹ ਇਲਜ਼ਾਮ ਲੋਕਾਂ ਨੇ ਧੋਤੇ। ਮਹਿਜ ਪੰਜਾਹ ਇਕਵੰਜਾ ਪਰਸੈਂਟ VOTING ਹੋਈ ਆ, ਉਹਦੇ ਵਿੱਚੋਂ ਵੀ ਕਿੱਡੀ ਵੱਡੀ ਲੀਡ ਨਾਲ ਸੰਜੀਵ ਅਰੋੜਾ ਜੀ ਆਮ ਆਦਮੀ ਪਾਰਟੀ ਜਿੱਤ ਕੇ ਆਈ ਆ। ਉਹਨਾਂ ਵੱਲੋਂ ਲਾਏ ਗਏ ਜਿਹੜੇ ਝੂਠੇ ਇਲਜ਼ਾਮ ਨੇ, ਲੋਕਾਂ ਨੇ ਬਿਲਕੁਲ ਧੋਤੇ ਤੇ ਲੋਕਾਂ ਨੇ ਦੱਸਤਾ ਵੀ ਜਿਹੜੇ ਪੰਜਾਬ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਨਾਲ ਸੀ, ਨਾਲ ਨੇ ਤੇ ਨਾਲ ਰਹਿਣਗੇ। ਤੇ ਲੋਕਾਂ ਨੇ ਜਿਹੜੀ ਵਿਕਾਸ ਦੀ ਰਾਜਨੀਤੀ ਆ ਉਹਨੂੰ ਪਸੰਦ ਕਰਦੇ ਹੋਏ ਲੋਕ ਉਸ ਰਾਜਨੀਤੀ ਵੱਲ ਨੂੰ ਗਏ ਨੇ ਕਿ ਸਾਨੂੰ ਚੰਗੇ ਸਕੂਲ ਚਾਹੀਦੇ ਨੇ, ਚੰਗੇ ਹਸਪਤਾਲ ਚਾਹੀਦੇ ਨੇ, ਸਾਨੂੰ ਲਾਰੇ ਨਹੀਂ ਚਾਹੀਦੇ, ਸਾਨੂੰ ਘਪਲੇ ਨਹੀਂ ਚਾਹੀਦੇ।
ਜੋ ਪਿੱਛੇ ਲੋਕ ਸਭਾ ਚੋਣਾਂ ਹੋਈਆਂ ਸੀ, ਜਿਵੇਂ ਰਾਜਾ ਵੜਿੰਗ ਕਾਂਗਰਸ ਜਿੱਤੇ ਸੀ, ਪਰ ਉੱਥੇ ਹੀ ਕਾਂਗਰਸ ਹਾਰ ਜਾਂਦੀ ਹੈ, ਇਹਨੂੰ ਕਿਵੇਂ ਦੇਖਦੇ?
ਦੇਖੋ, ਉਸ ਟਾਈਮ ਇਹ ਆਪਣੀਆਂ ਗੱਲਾਂ 'ਚ ਲਾ ਕੇ ਗੁੰਮਰਾਹ ਕਰਨ 'ਚ ਕਾਮਯਾਬ ਹੋ ਗਏ, ਇਹੀ ਕਹਿ ਸਕਦਾ ਮੈਂ ਤਾਂ। ਪਰ ਲੋਕਾਂ ਨੇ ਉਹਦੇ ਉੱਤੇ ਪਛਤਾਵਾ ਵੀ ਜ਼ਾਹਰ ਕੀਤਾ ਤੇ ਉਹ ਕਾਂਗਰਸ ਦੀ ਜਿੱਤ ਦਾ ਗੁੱਸਾ ਜਿਹੜਾ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਸੰਜੀਵ ਅਰੋੜਾ ਜੀ ਨੂੰ ਜਿਤਾ ਕੇ ਕੱਢਿਆ।
ਜਿੱਤ ਦੀ ਖੁਸ਼ੀ ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ?
ਦੇਖੋ, ਜਿੱਤ ਦੀ ਖੁਸ਼ੀ ਲੋਕਾਂ ਦੇ ਨਾਲ ਆ ਜੀ, ਲੋਕਾਂ 'ਚ ਖੜੇ ਆ, ਲੋਕਾਂ ਦੇ ਨਾਲ ਮੂੰਹ ਮਿੱਠਾ ਕੀਤਾ।